ਸੰਗਤ ਜੀ, ਅੱਜ ਫੇਰ ਅਸੀਂ ਦੋ ਵੀਰਾਂ ਦੇ ਲਈ ਰਾਜਾ ਮਹਾਰਾਜਾ ਵਾਲਾ ਨੁਸਖਾ, ਜਿਨ੍ਹਾਂ ਨੂੰ ਧਾਂਤ ਪੈਂਦੀ ਆ, ਸੁਪਨ ਦੋਸ਼, ਢਿੱਲਾਪਣ ਜਾਂ ਫਿਰ ਇੱਕ ਵਾਰ ਸੰਭੋਗ ਕਰਨ ਤੋਂ ਉਪਰੰਤ ਮਨ ਨਹੀਂ ਕਰਦਾ, ਉਹਨਾਂ ਦੇ ਲਈ ਅਸੀਂ ਅੱਜ ਫੇਰ ਇੱਕ ਨੁਸਖਾ ਤਿਆਰ ਕਰਨ ਲੱਗੇ ਆ। ਦੋ ਵੀਰਾਂ ਨੂੰ ਭੇਜਾਂਗੇ। ਇਹਦੇ ਵਿੱਚ ਕੱਲੀ ਕੱਲੀ ਭਸਮ ਆਪ ਜੀ ਦੇਖ ਲਓ, ਸੋਨਾ ਭਸਮ, ਚਾਂਦੀ ਭਸਮ, ਲੋਹਾ ਭਸਮ, ਫੌਲਾਦ ਭਸਮ ਜਿਹਨੂੰ ਕਹਿੰਦੇ ਆ, ਕਲੀ ਦਾ ਕੁਸ਼ਤਾ, ਪਰਵਾਲ ਪਿਸ਼ਟੀ, ਇਹ ਸਾਰੀਆਂ ਅਬਰਕ ਭਸਮ, ਸੁੱਚੇ ਮੋਤੀ, ਇਹ ਸਾਰੀ ਤਿਆਰ ਕਰਕੇ ਅਸੀਂ ਵੀਰਾਂ ਵਾਸਤੇ ਇਹ ਨੁਸਖਾ ਭੇਜਾਂਗੇ। ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਰਗੜਾਈ ਕਰਨ ਤੋਂ ਉਪਰੰਤ ਫਿਰ ਇਹਦੇ ਵਿੱਚ ਗੁਲਾਬ ਦਾ ਅਰਕ ਮਿਲਾ ਕੇ ਇਹਦੀ ਰਗੜਾਈ ਕਰਾਂਗੇ, ਫਿਰ ਇਹ ਨੁਸਖਾ ਤਿਆਰ ਹੁੰਦਾ। ਪੂਰੀ ਰਗੜਾਈ ਹੁੰਦੀ ਇਹਦੀ। ਜੇਕਰ ਰਗੜਾਈ ਨਾ ਕੀਤੀ ਜਾਵੇ ਤਾਂ ਨੁਸਖਾ ਤਿਆਰ ਨਹੀਂ ਹੁੰਦਾ, ਕਿਉਂਕਿ ਤਾਂ ਹੀ ਇਹ ਨੁਸਖਾ ਅਸਰ ਕਰੂਗਾ ਜੇਕਰ ਪੂਰੀ ਇਹਦੀ ਰਗੜਾਈ ਕੀਤੀ ਹੋਊਗੀ। ਅੱਖਾਂ ਦੇ ਲਈ ਸੰਗਤ ਜੀ, ਚਿੱਟੇ ਮੋਤੀਏ ਲਈ ਵੀ ਦਾਰੂ ਤਿਆਰ ਹੋ ਗਿਆ ਵਾ। ਕਿਸੇ ਵੀ ਸੰਗਤ ਨੇ ਲੈਣਾ ਹੋਵੇ, ਅਸੀਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਹੈ ਕਿ ਆਪ ਜੀ ਨੇ ਆਪਣਾ ਐਡਰੈਸ ਭੇਜਣਾ ਵਾ ਅਤੇ ਮਾਇਆ ਪਾ ਕੇ ਅਤੇ ਉਹਦੀ ਰਸੀਦ ਭੇਜਣੀ ਆ, ਫਿਰ ਅਸੀਂ ਸਾਰੇ ਜਿਹੜੇ ਦਵਾਈਆਂ ਦੇ ਪਾਰਸਲ ਆ ਉਹ ਭੇਜਦੇ ਹਾਂ। ਇਹ ਵੀ ਅਸੀਂ ਤਿਆਰ ਕੀਤੇ ਆ। ਇਹਨਾਂ ਦੀ ਮਾਇਆ ਆਈ ਆ ਵੀਰਾਂ ਦੀ ਅਤੇ ਭੈਣਾਂ ਦੀ, ਜਿਨ੍ਹਾਂ ਨੇ ਅੱਖਾਂ ਦਾ ਦਾਰੂ ਜਾਂ ਫਿਰ ਹੋਰ ਕੋਈ ਨੁਸਖੇ ਮੰਗਵਾਏ ਹੁੰਦੇ ਆ। ਇਸ ਕਰਕੇ ਵਾਰ-ਵਾਰ ਸੰਗਤ ਜੀ ਫੋਨ ਨਾ ਕਰਿਆ ਕਰੋ ਅਤੇ ਪੁੱਛਿਆ ਕਰੋ ਜੀ ਕਿਵੇਂ ਆ। ਸਾਡੇ ਕੋਲ ਕੈਸ਼ ਔਨ ਡਿਲੀਵਰੀ ਦਾ ਕੰਮ ਨਹੀਂ ਹੈ, ਸੋ ਬੇਨਤੀ ਆ। ਇਹਦੀ ਰਗੜਾਈ ਕਰਨ ਤੋਂ ਉਪਰੰਤ ਇਹਦੇ ਫਾਇਦੇ ਨੁਸਖੇ ਦੇ ਸੁਣ ਲਓ ਕੀ ਆ ਜੀ। ਸਰੀਰ ਦੇ ਪੈਰ ਦੇ ਨਹੁੰ ਤੋਂ ਲੈ ਕੇ ਵਾ ਸਿਰ ਦੇ ਵਾਲ ਤੱਕ ਇਹ ਤਾਕਤ ਭਰ ਦਿੰਦਾ ਵਾ। ਜਿਹੜੇ ਵੀਰ ਬਹੁਤ ਜ਼ਿਆਦਾ ਕੰਮ ਕਰਦੇ ਆ ਵਿਦੇਸ਼ਾਂ ਵਿੱਚ ਜਾਂ ਫਿਰ ਆਪਣੇ ਭਾਰਤ ਵਿੱਚ, ਇਹ ਉਹਨਾਂ ਦੇ ਲਈ ਬਹੁਤ ਹੀ ਵਧੀਆ ਹੁੰਦਾ। ਅਤੇ ਅਸੀਂ ਪੂਰਾ ਸਮਾਨ ਪਾ ਕੇ ਭੇਜਦੇ ਹਾਂ ਸੰਗਤਾਂ ਨੂੰ, ਤਾਂ ਜੋ ਲਾਹਾ ਲਵੇ ਅਤੇ ਕੋਈ ਅਸੀਸਾਂ ਦੇਵੇ। ਕੋਈ ਹੇਰਾ ਫੇਰੀ ਵਾਲਾ ਕੰਮ ਨਹੀਂ ਹੈ ਸੰਗਤ ਜੀ ਇੱਥੇ। ਇੱਕ ਵਾਰੀ ਜ਼ਰੂਰ ਵਰਤ ਕੇ ਵੇਖਿਓ ਆਪ ਜੀ। ਇਹ ਹੁਣ ਇਹਦੇ ਵਿੱਚ ਗੁਲਾਬ ਦਾ ਅਰਕ ਮਿਲਾਤਾ। ਗੁਲਾਬ ਦੇ ਅਰਕ ਮਿਲਾਉਣ ਤੋਂ ਉਪਰੰਤ ਇਹਦੀ ਫੇਰ ਰਗੜਾਈ ਹੋਊਗੀ। ਰਗੜਾਈ ਕਰਨ ਤੋਂ ਉਪਰੰਤ ਫਿਰ ਇਹ ਰਗੜਾਈ ਕਰਨ ਤੋਂ ਬਾਅਦ ਫਿਰ ਇਹਨੂੰ ਛਾਵੇਂ ਸੁਕਾ ਲੈਣਾ। ਸੁਕਾਉਣਾ ਇਸ ਪ੍ਰਕਾਰ ਆ, ਰਗੜਾਈ ਕਰਦਿਆਂ ਕਰਦਿਆਂ ਹੀ ਇਹਨੇ ਬਿਲਕੁਲ ਸੁੱਕ ਜਾਣਾ। ਫਿਰ ਇਹਦੇ ਵਿੱਚ ਅਸੀਂ ਇਕੱਤੀ ਜੜੀਆਂ ਬੂਟੀਆਂ ਵਾਲਾ ਜਿਹੜਾ ਮਿਸ਼ਰਣ ਪਾਉਂਦੇ ਹਾਂ, ਬਹੁਤ ਹੀ ਵਧੀਆ। ਬਸ ਇਹਦੀ ਰਗੜਾਈ ਚੱਲੂਗੀ ਹੁਣ।